ਧੰਨ ਵਾਹਿਗੁਰੂ ਸਾਹਿਬ ਜੀ। ਗੌੜੀ ਗੌਰਹਰੀ ਮਹਲਾ ਤੀਜਾ। ਸਤਿਗੁਰ ਮਿਲੈ ਵਡਭਾਗ ਸੰਜੋਗ, ਹਿਰਦੈ ਨਾਮ ਨਿਤ ਹਰ ਰਸ ਭੋਗ। ਗੁਰਮੁਖ ਪ੍ਰਾਣੀ ਨਾਮ ਹਰ ਧਿਆਏ, ਜਨਮ ਜੀਤ ਲਾਹਾ ਨਾਮ ਪਾਏ। ਰਹਾਉ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕਿਨੈ ਬਿਰਲੇ ਚਖ ਡੀਠਾ। ਕਰਮ ਕਾਂਡ ਬਹੁ ਕਰਹਿ ਆਚਾਰ, ਬਿਨ ਨਾਵੈ ਧ੍ਰਿਗ ਧ੍ਰਿਗ ਹੰਕਾਰ। ਬੰਧਨ ਬਾਂਧਿਓ ਮਾਇਆ ਫਾਸ, ਜਨ ਨਾਨਕ ਛੂਟੈ ਗੁਰ ਪਰਗਾਸ। ਬੰਧਨ ਬਾਂਧਿਓ ਮਾਇਆ ਫਾਸ, ਜਨ ਨਾਨਕ ਛੂਟੈ ਗੁਰ ਪਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਬਾਹਠ ਦੇ ਉੱਪਰ ਅੰਕਿਤ ਹੈ। ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਗੁਰਮੁਖ ਪ੍ਰਾਣੀ ਨਾਮ ਹਰ ਧਿਆਏ। ਹੇ ਪ੍ਰਾਣੀ, ਗੁਰੂ ਦੇ ਸਨਮੁਖ ਹੋ ਕੇ ਗੁਰੂ ਦੇ ਉਪਦੇਸ਼ਾਂ ਰਾਹੀਂ ਗੁਰੂ ਦੀ ਕਿਰਪਾ ਨਾਲ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੋ। ਗੁਰਮੁਖ ਪ੍ਰਾਣੀ ਨਾਮ ਹਰ ਧਿਆਏ। ਕੀ ਪ੍ਰਾਪਤੀ ਹੁੰਦੀ? ਸਭ ਕਹਿੰਦੇ ਜਨਮ ਜੀਤ ਲਾਹਾ ਨਾਮ ਪਾਏ। ਪਰਮੇਸ਼ਰ ਦੇ ਨਾਮ ਦੇ ਵਿੱਚ ਜੁੜਿਆ ਹੋਇਆ ਤੂੰ ਇਸ ਜਨਮ ਨੂੰ ਜਿੱਤ ਲਏਗਾ, ਇਹਦਾ ਤੈਨੂੰ ਲਾਭ ਪ੍ਰਾਪਤ ਹੋਏਗਾ।
ਸਤਿਗੁਰੂ ਕਹਿੰਦੇ ਭਾਈ ਜਿਹੜੇ ਉਹਦੇ ਨਾਮ ਨਾਲ ਜੁੜ ਜਾਂਦੇ ਆ, ਉਹ ਸੰਸਾਰ ਤੋਂ ਜਿੱਤ ਕੇ ਜਾਂਦੇ ਆ। ਸਤਿਗੁਰੂ ਜੀ ਦੇ ਬਚਨ ਆਪਾਂ ਪੜ੍ਹਦੇ ਸੁਣਦੇ ਆ, ਕਹਿੰਦੇ ਤੇਰੇ ਨਾਏ ਰਤੇ ਸੇ ਜਿਨ ਗਏ, ਉਹ ਜਿੱਤ ਕੇ ਜਾਂਦੇ। ਉਹਨਾਂ ਦਾ ਜੀਵਨ ਜਿਹੜਾ ਹੈ ਸਫਲ ਹੋ ਜਾਂਦਾ ਹੈ, ਕਿਉਂਕਿ ਇਹ ਸੰਸਾਰ ਇੱਕ ਖੇਡ ਹੈ। ਜਿਹਨੂੰ ਸਤਿਗੁਰੂ ਕਹਿੰਦੇ ਭਾਈ ਇਹ ਆਉਣਾ ਜਾਣਾ ਵੀ ਇੱਕ ਖੇਡ ਹੈ, ਆਵਣ ਜਾਣਾ ਹੁਕਮ ਤਿਸੇ ਕਾ, ਉਹਦੇ ਹੁਕਮ ਦੇ ਵਿੱਚ ਹੋ ਰਿਹਾ। ਆਵਣ ਜਾਣ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਪਰ ਨਾਲ ਇਹ ਵੀ ਆਖਿਆ ਵੀ ਇਸ ਸੰਸਾਰ ਦੇ ਵਿੱਚ ਜੇ ਜਿੱਤਣਾ ਨਾ, ਇੱਦਾਂ ਦੀ ਖੇਡ ਨਾ ਖੇਡਿਓ। ਜਿੱਦਾਂ ਕਈ ਆਪਾਂ ਗੇਮਾਂ ਦੇਖਦੇ ਹਾਂ, ਖਾਸ ਕਰਕੇ ਹਾਕੀ ਜਿਹੜੀ ਹੁੰਦੀ ਹੈ, ਉਹਦੇ ਵਿੱਚ ਜਿਹੜਾ ਕੋਈ ਗਲਤੀ ਕਰਦਾ, ਬਾਰ-ਬਾਰ ਕਰਦਾ ਤੇ ਉਹਨੂੰ ਇੱਕ ਵਾਰੀ ਕੱਢ ਦਿੰਦੇ, ਦੋ ਵਾਰੀ ਕੱਢ ਦਿੰਦੇ, ਫਿਰ ਉਹਨੂੰ ਬਾਹਰੇ ਕਰ ਦਿੰਦੇ, ਉਹਨੂੰ ਕਾਰਡ ਦਿਖਾ ਦਿੰਦੇ। ਇਸੇ ਤਰ੍ਹਾਂ ਇਸ ਜਨਮ ਦੇ ਵਿੱਚ ਜਿਹੜਾ ਗਲਤੀ ਕਰਦਾ, ਬਾਰ-ਬਾਰ ਕਰਦਾ, ਉਹਨੂੰ ਸਤਿਗੁਰੂ ਨੇ ਸੁਚੇਤ ਕੀਤਾ। ਕਹਿੰਦੇ ਐਸੀ ਕਲਾ ਨਾ ਖੇਡੀਐ ਜਿਤ ਦਰਗਾਹ ਗਿਆ ਹਾਰੀਐ। ਇੱਦਾਂ ਦੀ ਖੇਡ ਨਹੀਂ ਖੇਡਣੀ ਚਾਹੀਦੀ ਜਿੱਦਾਂ ਅਸੀਂ ਹਾਰ ਜਾਈਏ। ਸਾਹਿਬ ਕਹਿੰਦੇ ਐਸਾ ਕੰਮ ਮੂਲੇ ਨਾ ਕੀਚੇ ਜਿਤ ਅੰਤ ਪਛੋਤਾਈਏ। ਪਰ ਇੱਕ ਗੱਲ ਦੀ ਇਹ ਗਰੰਟੀ ਦਿੰਦੇ ਆ ਗੁਰੂ ਮਹਾਰਾਜ, ਕਹਿੰਦੇ ਜਿੱਤ ਕੇ ਜਾਏਗਾ। ਜੇ ਆਪਾਂ ਦੁਨੀਆ ਜਿੱਤਣ ਲੱਗ ਗਏ ਨਾ, ਦੁਨੀਆ ਨਹੀਂ ਜਿੱਤੀ ਜਾਣੀ। ਜਿਹੜੇ ਸੰਸਾਰ ਦੇ ਵਿੱਚ ਆਏ ਨਾ, ਉਹਨਾਂ ਨੇ ਬਹੁਤ ਕੁਝ ਕਰਨ ਦਾ ਯਤਨ ਕੀਤਾ, ਪਰ ਚਲੇ ਗਏ, ਕੁਛ ਵੀ ਪ੍ਰਾਪਤ ਨਹੀਂ ਹੋਇਆ ਸਾਧ ਸੰਗਤ। ਵੈਸੇ ਨਾ ਇੱਕ ਗੱਲ ਹਮੇਸ਼ਾ ਬੋਲੀ ਜਾਂਦੀ ਹੈ, ਬੰਦਾ ਖਾਲੀ ਹੱਥ ਆਉਂਦਾ, ਖਾਲੀ ਹੱਥ ਜਾਂਦਾ ਹੈ। ਨਹੀਂ, ਇਹ ਕੁਛ ਨਾ ਕੁਛ ਲੈ ਕੇ ਆਉਂਦਾ ਤੇ ਕੁਛ ਲੈ ਕੇ ਜਾਂਦਾ। ਜਦੋਂ ਆਏ ਸੀ ਨਾ ਸੰਸਾਰ ਦੇ ਵਿੱਚ, ਮੁੱਠੀਆਂ ਇਹਦੀਆਂ ਬੰਦ ਸੀ ਤੇ ਸਵਾਸਾਂ ਦੀ ਪੂੰਜੀ ਲੈ ਕੇ ਆਇਆ ਸੀ। ਤੇ ਜਦੋਂ ਗਿਆ ਤੇ ਜਿਹੜੇ ਤਾਂ ਰੱਬ ਦੇ ਨਾਮ ਨਾਲ ਜੁੜੇ ਸੀ ਜਿੱਤ ਗਏ, ਤੇ ਨਹੀਂ ਤਾਂ ਫਿਰ ਗੁਰੂ ਮਹਾਰਾਜ ਕਹਿੰਦੇ ਪਾਪਾਂ ਦੀ ਪੰਡ ਲੈ ਕੇ ਗਿਆ ਨਾਲ, ਜਿਹਦੇ ਕਰਕੇ ਫਿਰ ਉਹ ਜਨਮ ਮਰਨ ਦੇ ਚੱਕਰ ਦੇ ਵਿੱਚ ਪੈ ਗਏ।
ਮਹਾਰਾਜ ਪਾਤਸ਼ਾਹ ਜੀ ਕਹਿ ਰਹੇ ਆ, ਕਹਿਣ ਲੱਗੇ ਭਾਈ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨਾਲ ਜੁੜੋ, ਉਹਦੇ ਨਾਮ ਨੂੰ ਧਿਆਉਣਾ ਹੈ। ਗੁਰਮੁਖ ਪ੍ਰਾਣੀ ਨਾਮ ਹਰ ਧਿਆਏ, ਜਨਮ ਜੀਤ ਲਾਹਾ ਨਾਮ ਪਾਏ। ਜਿੱਤ ਕੇ ਜਾਏਗਾ, ਲਾਹਾ ਲੈ ਕੇ ਜਾਏਗਾ। ਤੇਰੇ ਨਾਹਿ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲੇ। ਜਿਹੜੇ ਗੁਰੂ ਦੇ ਸਨਮੁਖ ਹੋ ਗਏ, ਆਪਾਂ ਪੜ੍ਹਦੇ ਹਾਂ ਨਾ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ। ਆਏ ਕਾਹਦੇ ਵਾਸਤੇ ਆ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕਪਕੜੇ ਸਭ ਮੁੱਕਦੀ ਚੱਲੀ ਰੈਣ। ਰੋਜ਼ ਪੜ੍ਹਦੇ ਹਾਂ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਆਪਾਂ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਲਾਭ ਹੋਣਾ ਚਾਹੀਦਾ, ਲਾਹਾ ਖੱਟਦੇ ਹਾਂ। ਤੇ ਇਸੇ ਕਰਕੇ ਮੇਰੇ ਪਾਤਸ਼ਾਹ ਜੀ ਕਹਿੰਦੇ ਇਸ ਪ੍ਰਮਾਤਮਾ ਦੀ ਭਗਤੀ ਵਾਸਤੇ ਵੀ ਲਾਹਾ ਖੱਟਣਾ ਹੈ। ਗੁਰਮੁਖ ਪ੍ਰਾਣੀ ਨਾਮ ਹਰ ਧਿਆਏ, ਜਨਮ ਜੀਤ ਲਾਹਾ ਨਾਮ ਪਾਏ ਰਹਾਉ। ਸ਼ਬਦ ਦੀ ਆਰੰਭਤਾ ਦੇ ਵਿੱਚ ਸਾਹਿਬ ਕਹਿੰਦੇ ਸਤਿਗੁਰ ਮਿਲੈ ਵੱਡ ਭਾਗ ਸੰਜੋਗ। ਵੱਡੇ ਭਾਗਾਂ ਨਾਲ, ਸੰਜੋਗਾਂ ਦੇ ਨਾਲ ਹੀ ਸਤਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਨਾਲ ਮਿਲਾਪ ਹੁੰਦਾ ਹੈ। ਸਤਿਗੁਰੂ ਦਾ ਮਿਲਾਪ ਮਤਲਬ ਗੁਰੂ ਪਾਤਸ਼ਾਹ ਮਹਾਰਾਜ ਦੇ ਬਚਨਾਂ ਨਾਲ ਕੋਲ ਬੈਠਦੇ, ਉਹਦੇ ਨਾਲ ਸਾਂਝ ਪਾਉਂਦੇ ਆ। ਸਤਿਗੁਰ ਮਿਲੈ ਵੱਡ ਭਾਗ ਸੰਜੋਗ, ਵੱਡੇ ਭਾਗਾਂ ਦੇ ਨਾਲ ਗੁਰੂ ਦੀ ਪ੍ਰਾਪਤੀ ਹੁੰਦੀ, ਕਿਉਂਕਿ ਸਤਿਗੁਰੂ ਦੇ ਕੋਲ ਆ ਕੇ ਪ੍ਰਾਪਤੀ ਕੀ ਹੈ? ਸਾਨੂੰ ਗੁਰੂ ਪ੍ਰਕਾਸ਼ ਦਿੰਦਾ ਹੈ, ਬਾਣੀ ਗੁਰੂ ਹੈ। ਆ ਬਚਨ ਆਪਾਂ ਪੜ੍ਹਦੇ ਹਾਂ, ਗੁਰਬਾਣੀ ਇਸ ਜੱਗ ਮੈਂ ਚਾਨਣ, ਗੁਰਬਾਣੀ ਰੋਸ਼ਨੀ ਦਿੰਦੀ ਹੈ। ਹੁਣ ਇਹ ਜਿਹੜੇ ਆਪਾਂ ਦੀਵੇ ਜਗਾਉਂਦੇ ਆ ਨਾ, ਜੋਤਾਂ ਜਗਾਉਂਦੇ ਆ, ਇਹ ਤਾਂ ਬਾਹਰਲੀ ਰੋਸ਼ਨੀ ਹੈ। ਬਾਹਰ ਤੱਕਰ ਚਾਨਣ ਹੋ ਸਕਦਾ ਹੈ, ਪਰ ਅੰਦਰ ਤਾਂ ਗੁਰੂ ਮਹਾਰਾਜ ਕਹਿੰਦੇ ਅੰਧ ਅੰਧਿਆਰੇ ਦੀਪਕ ਚਾਹੀਐ, ਅੰਦਰ ਵੀ ਦੀਪਕ ਚਾਹੀਦਾ। ਬਸਤ ਅਗੋਚਰ ਲਈਐ, ਬਸਤ ਅਗੋਚਰ ਭਾਈ, ਘਟ ਦੀਪਕ ਰਿਹਾ ਸਮਾਈ। ਬਾਹਰ ਦਿਸੇ ਚਾਨਣਾ, ਦਿਲ ਅੰਧਿਆਰੀ ਰਾਤ। ਤੇ ਬਾਹਰ ਤਾਂ ਚਾਨਣ ਕਰ ਲਿਆ, ਹੁਣ ਇੱਕ ਦੀਵਾ ਹੈ ਨਾ, ਤੁਸੀਂ ਭਾਵੇਂ ਉਹਨੂੰ ਸੈਂਕੜੇ ਦੀਵੇ ਜਗਾ ਦਿਓ ਤੇ ਸੂਰਜ ਦਾ ਮੁਕਾਬਲਾ ਥੋੜ੍ਹੇ ਕਰ ਸਕਦੇ।
ਪਰ ਪਾਤਸ਼ਾਹ ਜੀ ਕਹਿੰਦੇ ਭਾਈ ਸੂਰਜ ਦੀਵਿਆਂ ਦੀ ਗੱਲ ਤਾਂ ਛੱਡੋ, ਇੱਕ ਸੂਰਜ ਦੀ ਗੱਲ ਤਾਂ ਛੱਡੋ, ਕਹਿੰਦੇ ਜੇ ਸੌ ਚੰਦਾ ਉਗਵੈ, ਇੱਕ ਚੰਦਰਮਾ ਦੀ ਕਿੰਨੀ ਰੋਸ਼ਨੀ ਹੈ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਇੱਕ ਸੂਰਜ ਦੀ ਕਿੰਨੀ ਰੋਸ਼ਨੀ ਹੈ, ਹਜ਼ਾਰਾਂ ਵੀ ਚੜ੍ਹ ਜਾਣ। ਅੱਜ ਦੇਖੋ ਨਾ, ਬਾਹਰੀ ਤੌਰ ਤੇ ਬੰਦੇ ਨੇ ਬੜਾ ਪ੍ਰਕਾਸ਼ ਪ੍ਰਾਪਤ ਕਰ ਲਿਆ, ਆ ਦਿਮਾਗੀ ਪ੍ਰਕਾਸ਼ ਬਹੁਤ ਹੈ ਸਾਡੇ ਕੋਲ, ਸਕੂਲ ਕਾਲਜ ਬਣ ਗਏ, ਯੂਨੀਵਰਸਿਟੀਆਂ ਬਣ ਗਈਆਂ, ਅੱਜ ਇੰਨਾ ਪ੍ਰਕਾਸ਼ ਕੀਤਾ ਜਾਂਦਾ ਹੈ। ਅੱਜ ਜਿਹੜੇ ਮੈਚ ਹੁੰਦੇ ਆ ਰਾਤ ਨੂੰ ਦਿਨ ਬਣਾ ਦਿੰਦੇ, ਇੰਨੀਆਂ ਲਾਈਟਾਂ ਲਾ ਦਿੰਦੇ, ਪਰ ਬਾਹਰ ਬਹੁਤ ਚਾਨਣ ਹੈ। ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਜੇ ਇੰਨਾ ਕੁਛ ਵੀ ਚਾਨਣ ਬਾਹਰ ਹੋ ਜਾਏ ਨਾ, ਫਿਰ ਵੀ ਹਨੇਰਾ ਹੀ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਤੇ ਗੁਰੂ ਦੀ ਪ੍ਰਾਪਤੀ ਕਿੱਦਾਂ ਹੁੰਦੀ ਹੈ? ਕਹਿੰਦੇ ਸਤਿਗੁਰ ਮਿਲੈ ਵਡਭਾਗ ਸੰਜੋਗ, ਵੱਡੇ ਭਾਗਾਂ ਵਾਲੇ, ਚੰਗੇ ਸੰਜੋਗਾਂ ਦੇ ਨਾਲ ਗੁਰੂ ਦੀ ਪ੍ਰਾਪਤੀ ਹੁੰਦੀ। ਹਿਰਦੈ ਨਾਮ ਨਿਤ ਹਰ ਰਸ ਭੋਗ, ਉਹ ਹਿਰਦੇ ਪਰਮੇਸ਼ਰ ਦੇ ਨਾਮ ਨੂੰ ਜਪਦੇ ਆ, ਨਿਤ ਜਪਦੇ ਆ ਤੇ ਉਸ ਰਸ ਨੂੰ ਭੋਗਦੇ ਹਨ। ਹਿਰਦੈ ਨਾਮ ਨਿਤ ਹਰ ਰਸ ਭੋਗ, ਗੁਰਮੁਖ ਪ੍ਰਾਣੀ ਨਾਮ ਹਰ ਧਿਆਏ। ਗੁਰੂ ਦੇ ਸਨਮੁਖ ਹੋ ਕੇ ਇਹ ਪ੍ਰਾਣੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ, ਕੀ ਹੋਏਗਾ? ਜਨਮ ਜੀਤ ਲਾਹਾ ਨਾਮ ਪਾਏ। ਕਿਉਂਕਿ ਇਹ ਤਾਂ ਸਤਿਗੁਰੂ ਨੇ ਦੱਸ ਦਿੱਤਾ ਨਾ ਵੀ ਤੂੰ ਕਰੇਗਾ ਤੂੰ ਜਿੱਤ ਜਾਏਗਾ, ਨਹੀਂ ਕਰੇਗਾ ਤੂੰ ਹਾਰ ਜਾਏਗਾ। ਤੇਰੇ ਨਾਏ ਰਤੇ ਸੇ ਜਿਨ ਗਏ ਹਾਰ ਗਏ ਸੇ ਠੱਗਣ ਵਾਲੇ। ਹੁਣ ਸਾਡਾ ਕੀ ਹੁੰਦਾ, ਜਿਹੜੀਆਂ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਨਾ, ਜੇ ਤਾਂ ਲਿਫਾਫਾ ਵੱਡਾ ਤੇ ਮਾਫ ਕਰਨਾ, ਫਿਰ ਉਹਦੀ ਯਾਤਰਾ ਸਫਲ ਹੋ ਗਈ, ਤੇ ਜੇ ਲਿਫਾਫਾ ਢਿੱਲਾ ਮੱਠਾ ਹੀ ਆ ਤਾਂ ਫਿਰ ਉਹ ਕਹਿੰਦੇ ਯਾਤਰਾ ਸੰਪੂਰਨ ਹੋ ਗਈ, ਅਕਾਲ ਚਲਾਣਾ ਹੀ ਕਰ ਗਏ। ਤੇ ਉੱਦਾਂ ਦੇ ਉੱਦਾਂ ਦੀਆਂ ਫਿਰ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ। ਇਹ ਤਾਂ ਫੈਸਲਾ ਸਤਿਗੁਰੂ ਨੇ ਕਰਨਾ। ਕਹਿੰਦੇ ਚੱਲੇ ਪਤ ਸਿਉ ਜਨਮ ਸਵਾਰ ਵਾਜਾ ਵਾਇਸੀ, ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇਸੀ, ਮਤ ਕੋ ਜਾਣੇ ਜਾਏ ਅੱਗੇ ਪਾਇਸੀ। ਇਹ ਤਾਂ ਗੁਰੂ ਨੇ ਫੈਸਲਾ, ਪਰਮੇਸ਼ਰ ਨੇ ਫੈਸਲਾ ਕਰਨਾ। ਸਭ ਕਹਿੰਦੇ ਸਤਿਗੁਰੂ ਜੀ ਗੁਰਮੁਖ ਪ੍ਰਾਣੀ ਨਾਮ ਹਰ ਧਿਆਏ, ਜਨਮ ਜੀਤ ਲਾਹਾ ਨਾਮ ਪਾਏ ਰਹਾਉ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਹੁਣ ਜਿਹੜੇ ਪੜ੍ਹਦੇ ਆ ਨਾ ਸ਼ਬਦ, ਤੇ ਉਹਨਾਂ ਨੂੰ ਤਾਂ ਮਿੱਠਾ ਹੀ ਲੱਗਣਾ ਨਾ। ਤੇ ਤੁਸੀਂ ਭਾਗਾਂ ਵਾਲੇ ਨਿਤਨੇਮ ਕਰਦੇ ਹੋ, ਸਹਿਜ ਪਾਠ ਕਰਦੇ ਹੋ, ਤੁਹਾਨੂੰ ਤਾਂ ਨਹੀਂ ਕੌੜਾ ਲੱਗਦਾ ਨਾ, ਤੇ ਕਈਆਂ ਨੂੰ ਕੌੜਾ ਲੱਗਦਾ। ਤੇ ਸ਼ਬਦ ਵੀ ਉਹ ਸੁਣਨਗੇ। ਇੱਕ ਵਾਰੀ ਮੈਂ ਕਿਸੇ ਨੂੰ ਕਹਿ ਬੈਠਾ, ਮੈਂ ਕਿਹਾ ਤੁਸੀਂ ਆਇਆ ਕਰੋ ਕਥਾ, ਕਹਿੰਦੇ ਨਹੀਂ ਮੈਂ ਤਾਂ ਕੀਰਤਨ ਦਾ ਸ਼ੌਂਕ ਆ ਮੈਨੂੰ। ਸ਼ਬਦ ਵੀ ਉਹ ਸੁਣਦਾ, ਜੋ ਮੰਗੇ ਠਾਕੁਰ ਆਪਣੇ ਤੇ ਲੱਖ ਖੁਸ਼ੀਆਂ ਪਾਤਸ਼ਾਹੀਆਂ। ਤੇ ਉਹ ਮੈਂ ਮੈਂ ਕਿਹਾ ਵੀ ਠੀਕ ਹੈ, ਤੁਹਾਡੀ ਬਿਰਤੀ ਉੱਦਾਂ ਦੀ, ਅਵਸਥਾ ਹੀ ਉੱਦਾਂ ਦੀ। ਤੇ ਜਿਹੜੀ ਗੱਲ ਜਿਹੜੀ ਹੈ ਸਾਨੂੰ ਚੰਗੀ ਲੱਗਦੀ ਹੈ ਨਾ, ਉਹ ਅਸੀਂ ਧਾਰਨ ਕਰਦੇ ਹਾਂ। ਪਰ ਜਿਹੜੇ ਰੱਬ ਨਾਲ ਜੁੜ ਜਾਂਦੇ ਆ, ਸਤਿਗੁਰੂ ਦੇ ਸਿੱਖਿਆ ਨੂੰ ਪ੍ਰਾਪਤ ਕਰਦੇ, ਉਹਨਾਂ ਨੂੰ ਗੁਰੂ ਦੀ ਹਰੇਕ ਗੱਲ ਚੰਗੀ ਲੱਗਦੀ। ਇਹ ਸਾਡੇ ਸਾਰਿਆਂ ਵਾਸਤੇ ਹੈ। ਇਹ ਨਹੀਂ ਕਿ ਮੈਂ ਤੁਹਾਨੂੰ ਸੁਣਾ ਕੇ ਕਹਿ ਰਿਹਾ ਤੁਹਾਡੇ ਵਾਸਤੇ ਆ ਜਾਂ ਮੈਂ ਉਪਦੇਸ਼ ਕਰ ਰਿਹਾ ਮੇਰੇ ਵਾਸਤੇ ਨਹੀਂ। ਸਭ ਤੋਂ ਪਹਿਲਾਂ ਉਹਦੇ ਵਾਸਤੇ ਆ ਜਿਹੜਾ ਪੜ੍ਹ ਰਿਹਾ ਤੇ ਪੜ੍ਹ ਕੇ ਸੁਣਾਉਣ ਵਾਲਿਆਂ ਨੇ। ਤਾਂ ਫਿਰ ਗੁਰੂ ਮਹਾਰਾਜ ਕਹਿੰਦੇ ਅਵਰ ਉਪਦੇਸੇ ਆਪ ਨਾ ਕਰੇ ਆਵਤ ਜਾਵਤ ਜਨਮੇ ਮਰੇ। ਤੇ ਉਹਨਾਂ ਨੂੰ ਗੁਰੂ ਦਾ ਗਿਆਨ ਤੇ ਗੁਰੂ ਦੇ ਗਿਆਨ ਦੇ ਰਾਹੀਂ ਪਰਮੇਸ਼ਰ ਵਿੱਚ ਸੁਰਤ ਜੋੜਨੀ, ਉਹ ਗੁਰੂ ਦੇ ਸ਼ਬਦ ਨਾਲ ਪਤਾ ਲੱਗਦਾ ਹੈ। ਤੇ ਗੁਰੂ ਦਾ ਸ਼ਬਦ ਬੜਾ ਮਿੱਠਾ ਹੈ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕਿਨੇ ਵਿਰਲੇ ਚੱਖ ਡਿਠਾ। ਹਾਂ, ਗੁਰੂ ਦੀ ਕਿਰਪਾ ਦੇ ਨਾਲ ਕਿਸੇ ਵਿਰਲੇ ਨੇ ਇਹਨੂੰ ਚੱਖ ਕੇ ਪ੍ਰਾਪਤ ਕੀਤਾ। ਕਹਿੰਦੇ ਜੀ ਅੱਜ ਸ਼ਬਦ ਬੜਾ ਔਖਾ ਆ ਗਿਆ, ਅੱਜ ਬੜਾ ਸ਼ਬਦ ਵੱਡਾ ਆ ਗਿਆ। ਕੇਵਲ ਇਹੀ ਹੁੰਦਾ ਹੁਕਮ, ਅੱਜ ਜਦੋਂ ਹੁਕਮ ਆਉਂਦਾ ਗੁਰੂ ਸਾਹਿਬ ਜੀ ਦਾ, ਉਹ ਸ਼ਬਦਾਂ ਦੇ ਉੱਪਰ ਹੈ, ਜਿੱਦਾਂ ਗੁਰੂ ਸਾਹਿਬ ਕਿਰਪਾ ਕਰਦੇ ਨੇ। ਜੇ ਸਾਨੂੰ ਸ਼ਬਦ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਹੈ, ਇੱਕ ਅੰਕ ਦਾ ਵੀ ਆ ਜਾਂਦਾ, ਦੋ ਅੰਕ ਦਾ ਵੀ ਆ ਜਾਂਦਾ, ਮਤਲਬ ਸਾਨੂੰ ਜ਼ਿਆਦਾ ਸਮਝਾਉਣਾ ਚਾਹੁੰਦੇ ਗੁਰੂ ਸਾਹਿਬ ਜੀ, ਵੀ ਅੱਜ ਸਾਨੂੰ ਜ਼ਿਆਦਾ ਉਪਦੇਸ਼ ਕਰਨਾ ਚਾਹੁੰਦੇ ਆ, ਤੇ ਅਸੀਂ ਅੱਜ ਉਸ ਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਉਣਾ। ਜਿੱਦਾਂ ਬੋਰਡ ਤੇ ਬਾਹਰ ਸ਼ਬਦ ਲੱਗ ਜਾਂਦਾ ਤੇ ਅਸੀਂ ਉਹਨੂੰ ਮੱਥਾ ਟੇਕਣ ਵਾਸਤੇ ਨਹੀਂ ਹੈ ਕਿ ਅਸੀਂ ਬੋਰਡ ਨੂੰ ਮੱਥਾ ਟੇਕਣਾ ਹੈ, ਵੀ ਅੱਜ ਇਹ ਹੁਕਮ ਆਇਆ, ਜੇ ਅਸੀਂ ਆਏ ਆ, ਜੇ ਅਸੀਂ ਹੁਕਮ ਲੈਣਾ ਤੇ ਉਹ ਹੁਕਮ ਲਈਏ, ਉਹ ਅੰਕ ਦੇਖ ਲਈਏ, ਫਿਰ ਛੋਟੇ ਕਮਰੇ ਜਾ ਕੇ ਉਸ ਸ਼ਬਦ ਨੂੰ ਪੜ੍ਹੀਏ ਕਿ ਅੱਜ ਗੁਰੂ ਨੇ ਸਾਨੂੰ ਹੁਕਮ ਕੀ ਦਿੱਤਾ ਹੈ। ਹਰੇਕ ਸਿੱਖ ਨੂੰ ਇਹ ਗੁਰੂ ਦੇ ਦਰਸ਼ਨ ਹਨ। ਹਰੇਕ ਸਿੱਖ ਨੇ ਮਰਯਾਦਾ ਵਿੱਚ ਹੈ, ਹਰੇਕ ਸਿੱਖ ਨੇ ਘੱਟੋ ਘੱਟ ਗੁਰੂ ਸਾਹਿਬ ਜੀ ਦਾ ਹੁਕਮ ਲੈਣਾ। ਜੇ ਸਾਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ, ਹੁਕਮ ਸੁਣਨਾ ਹੈ। ਇਹ ਗੁਰੂ ਕੇ ਦਰਸ਼ਨ ਹਨ। ਸਭ ਕਹਿੰਦੇ ਉਹਨਾਂ ਨੂੰ ਮਿੱਠਾ ਲੱਗਦਾ ਹੈ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕਿਨੇ ਵਿਰਲੇ ਚੱਖ ਡੀਠਾ। ਪਰ ਕਰਦਾ ਕੀ ਹੈ? ਕਹਿੰਦੇ ਕਰਮ ਕਾਂਡ ਬਹੁ ਕਰੇ ਆਚਾਰ, ਆਚਾਰ ਦਾ ਅਰਥ ਹੁੰਦਾ ਕਿ ਜਿਹੜੇ ਸ਼ਾਸਤਰਾਂ ਦੇ ਦੱਸੇ ਹੋਏ ਉਹਨਾਂ ਦੇ ਕਰਮ ਕਾਂਡ ਆ, ਉਹਨਾਂ ਨੂੰ ਜੀਵਨ ਦੇ ਵਿੱਚ ਧਾਰਮਿਕ ਤੌਰ ਤੇ ਸਮਝੀ ਬੈਠਾ। ਹੁਣ ਕਰਮ ਕਾਂਡ ਕੀ ਹੁੰਦਾ? ਜਦੋਂ ਅਸੀਂ ਕਿਸੇ ਰਾਹ ਤੇ ਤੁਰਦੇ ਹਾਂ ਤੇ ਰਾਹ ਦੇ ਨਾਲ ਕੁਰਾਹ ਵੀ ਆਉਂਦਾ ਹੈ, ਕੁਰਾਹੇ ਵੀ ਬੰਦਾ ਪੈ ਜਾਂਦਾ। ਔਰ ਕੁਰਾਹੇ ਪੈਣਾ ਗਲਤ ਗੱਲ ਨਹੀਂ ਹੈ। ਆਪਾਂ ਗਲਤੀ ਨਾਲ ਅੱਜ ਵੀ ਭਾਵੇਂ ਅਸੀਂ ਮੋਬਾਇਲ ਤੇ ਵੀ ਲਾ ਲਈਏ, ਰਸਤੇ ਤੇ ਜਾਂਦੇ ਹਾਂ ਵੀ ਅਸੀਂ ਗਲਤ ਹੋ ਜਾਂਦੇ, ਕਈ ਵੇਲੇ ਕੁਰਾਹੇ ਪੈ ਜਾਂਦੇ ਹਾਂ। ਕੁਰਾਹੇ ਪੈਣਾ ਗਲਤ ਚੀਜ਼ ਨਹੀਂ ਹੈ, ਪਰ ਕੁਰਾਹੇ ਪੈ ਕੇ ਕਹਿਣਾ ਇਹੀ ਠੀਕ ਹੈ, ਉਹਨੂੰ ਕਰਮਕਾਂਡ ਕਹਿੰਦੇ। ਜੇ ਹੁਣ ਕੁਰਾਹੇ ਪੈ ਗਿਆ ਨਾ, ਫਿਰ ਕਹਿੰਦਾ ਵੀ ਮੈਂ ਵਾਪਸ ਨਹੀਂ ਜਾਣਾ, ਤੇ ਉਹ ਕਰਮਕਾਂਡ ਨੂੰ ਮੰਨੀ ਜਾ ਰਿਹਾ, ਸੁਣੀ ਜਾ ਰਿਹਾ, ਪੜ੍ਹੀ ਜਾ ਰਿਹਾ, ਪਰ ਉਹਨੇ ਕਰ ਵੀ ਜਾ ਰਿਹਾ। ਮਤਲਬ ਕੁਰਾਹੇ ਪੈ ਚੁੱਕਾ ਹੈ, ਪਰ ਗੁਰੂ ਕਹਿ ਵੀ ਰਿਹਾ ਭੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰ ਵਡਭਾਗੀ। ਉਹਨੂੰ ਪਿੱਛੇ ਆਉਣ ਦਾ ਯਤਨ ਨਹੀਂ ਕਰ ਰਿਹਾ, ਰਾਹ ਤੇ ਨਹੀਂ ਆ ਰਿਹਾ। ਹੁਣ ਕੁਰਾਹੇ ਨੂੰ ਉਹਨੂੰ ਪੱਕਾ ਕਰ ਲਿਆ ਵੀ ਆਹ ਕੰਮ ਕਰਨੇ ਹੀ ਕਰਨੇ ਆ, ਵਹਿਮ ਵਹਿਮ ਭਰਮ ਵੀ ਕਰਨੇ ਆ, ਗੁਰਬਾਣੀ ਵੀ ਪੜ੍ਹਨੀ ਆ, ਦੋ ਕੰਮ ਤਾਂ ਨਹੀਂ ਹੋ ਸਕਦੇ। ਫਲਾਨਾ ਸਾਡੇ ਬੱਚਿਆਂ ਨੂੰ ਨਜ਼ਰ ਲੱਗ ਗਈ, ਐਦਾਂ ਨੂੰ ਗੁਰਬਾਣੀ ਪੜ੍ਹਨ ਵਾਲੇ ਦੇ ਮੂੰਹ ਤੋਂ ਸੁਣੀਦਾ ਤੇ ਆਹ ਫਲਾਨਾ ਹੋ ਗਿਆ, ਅੱਜ ਮੰਗਲਵਾਰ ਹੈ, ਸ਼ਨੀਵਾਰ ਹੈ, ਤੇ ਇਹ ਅਸੀਂ ਕੁਰਾਹੇ ਪੈ ਗਏ, ਕੁਰਾਹੇ ਪੈ ਗਏ, ਰਾਹ ਤੇ ਨਹੀਂ ਆਉਣਾ ਚਾਹੁੰਦੇ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦਮਦਮਾ ਸਾਹਿਬ ਪਹੁੰਚੇ ਸੀ ਨਾ, ਰਸਤੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਕਰਮਕਾਂਡੀ ਮਨੁੱਖ ਬੈਠਾ। ਹੁਣ ਉਹ ਕਰਮਕਾਂਡੀ ਤਾਂ ਸੀ, ਪਰ ਉਹਨੂੰ ਹੰਕਾਰ ਵੀ ਬੜਾ ਸੀ ਤੇ ਉਹਨੂੰ ਲੱਗਦਾ ਕਿ ਮੈਂ ਕਾਹਤੇ ਗੁਰੂ ਸਾਹਿਬ ਕੋਲ ਜਾਵਾਂ। ਪਰ ਇੱਕ ਦਿਨ ਬੜੀ ਸੋਭਾ ਸੁਣੀ, ਸੋਭਾ ਸੁਣੀ ਤੇ ਸਤਿਗੁਰੂ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਆ ਗਿਆ। ਪਰ ਗੁਰੂ ਮਹਾਰਾਜ ਮਹਾਰਾਜ ਕੀ ਕਰਦੇ ਆ, ਪਰਦੇ ਢੱਕਦੇ ਆ। ਜਦੋਂ ਕੋਲ ਆਇਆ ਨਾ, ਪਾਤਸ਼ਾਹ ਜੀ ਨੇ ਬੜੀ ਹੌਲੀ ਦੇਣੀ ਆਵਾਜ਼ ਵਿੱਚ ਆਖਿਆ, ਕਹਿਣ ਲੱਗੇ ਅਸੀਂ ਘਰ ਆਏ ਹਾਂ, ਤੁਸੀਂ ਸਾਡੇ ਤੇ ਅਸੀਂ ਤੁਹਾਡਾ ਸਨਮਾਨ ਕਰਨਾ ਹੈ, ਤੁਹਾਨੂੰ ਆਓ ਭਗਤ ਕਰਨੀ ਹੈ, ਜਿਹੜੇ ਤੁਹਾਡੇ ਮਨ ਦੇ ਸਵਾਲ ਹੈ ਨਾ, ਤੁਹਾਡੇ ਕੋਲ ਆ ਕੇ ਅਸੀਂ ਉਹਦੇ ਜਵਾਬ ਦੇ ਦਿਆਂਗੇ। ਉਹ ਇੰਨੀ ਗੱਲ ਸੀ ਤੇ ਉਹਨੂੰ ਹੰਕਾਰ ਹੋਰ ਵੱਧ ਗਿਆ ਵੀ ਸ਼ਾਇਦ ਇਹਨਾਂ ਨੂੰ ਕੁਛ ਆਉਂਦਾ ਹੀ ਕੋਈ ਨਹੀਂ, ਤੇ ਉਹਨਾਂ ਆਓ ਭਗਤ ਤਾਂ ਹੋਈ ਉਹਦੀ। ਗੁਰੂ ਮਹਾਰਾਜ ਥੋੜ੍ਹੇ ਸਮੇਂ ਬਾਅਦ ਸਿੱਖਾਂ ਨੂੰ ਨਾਲ ਲੈ ਕੇ ਨਾ, ਹੁਣ ਕਰਮਕਾਂਡੀ ਬਣ ਚੁੱਕਾ ਸੀ, ਕੁਰਾਹੇ ਪੈ ਚੁੱਕਾ ਸੀ। ਹੁਣ ਕਿਸੇ ਲੋਕਾਂ ਨੂੰ ਪਤਾ ਨਹੀਂ ਵੀ ਆਹ ਕੰਮ ਅਸੀਂ ਕਰ ਰਹੇ ਹਾਂ ਇਹ ਗਲਤ ਹੈ। ਨਹੀਂ ਜੀ, ਸਾਡੇ ਤਾਂ ਦਾਦਾ ਜੀ ਵੀ ਕਰਦੇ ਰਹੇ, ਸਾਡੇ ਪੜਦਾਦਾ ਜੀ ਵੀ ਕਰਦੇ ਰਹੇ, ਜੇ ਅਸੀਂ ਨਹੀਂ ਕੀਤਾ ਪਤਾ ਨਹੀਂ ਕੀ ਹੋ ਜਾਣਾ। ਅੱਗੇ ਮੈਂ ਕਈ ਵੇਲੇ ਉਹ ਕਹਾਣੀ ਸੁਣਾਈ ਨਾ, ਇੱਕ ਬੱਚੀ ਦਾ ਵਿਆਹ ਹੋ ਜਾਂਦਾ, ਉਹ ਬੱਚੀ ਸਹੁਰੇ ਘਰ ਜਾਂਦੀ ਹੈ ਤੇ ਉਹਦੀ ਸੱਸ ਕਹਿੰਦੀ ਆ ਜਾ ਬੱਚੀ, ਆਪਾਂ ਦੁੱਧ ਨੂੰ ਜਾਗ ਲਾ ਦਈਏ। ਤੇ ਨਾਲ ਹੀ ਕਹਿੰਦੀ ਕਹਿੰਦੀ ਬਿੱਲੀ ਕਿੱਥੇ ਆ? ਉਹ ਕਹਿੰਦੀ ਬਿੱਲੀ ਕੀ ਕਰਨੀ ਹੈ? ਉਹ ਕਹਿਣ ਲੱਗੇ ਜਿੰਨੇ ਤੱਕਰ ਬਿੱਲੀ ਨੂੰ ਫੜਾਂਗੇ ਨਹੀਂ, ਟੋਕਰੇ ਥੱਲੇ ਨਹੀਂ ਕਰਾਂਗੇ, ਓਨੇ ਤੱਕਰ ਦੁੱਧ ਨੂੰ ਜਾਗ ਲੱਗਣਾ ਹੀ ਨਹੀਂ, ਦਹੀਂ ਜੰਮਣਾ ਹੀ ਨਹੀਂ। ਕਹਿੰਦੀ ਕਿਹਨੇ ਆਖਿਆ? ਕਹਿੰਦੀ ਮੇਰੀ ਮਾਂ ਕਰਦੀ ਰਹੀ, ਮੇਰੀ ਦਾਦੀ ਕਰਦੀ ਸੀ, ਮੇਰੀ ਪੜਦਾਦੀ ਕਰਦੀ ਸੀ। ਉਹ ਸੱਸ ਲੜਾਕੀ ਨਹੀਂ ਸੀ। ਉਹਨੇ ਫਿਰ ਉਹਦੀ ਮਾਂ ਨੂੰ ਫੋਨ ਲਾਇਆ ਤੇ ਇਹ ਕੀ ਕਹਿੰਦੀ ਆ ਵੀ ਅਸੀਂ ਕਹਿੰਦੇ ਦੁੱਧ ਨੂੰ ਜਾਗ ਲਾਉਣਾ। ਉਹ ਕਹਿੰਦੇ ਭੈਣ ਜੀ ਚੰਗੀ ਗੱਲ ਆ ਵੀ ਤੁਹਾਡੇ ਘਰ ਬਿੱਲੀ ਨਹੀਂ, ਸਾਡੇ ਘਰ ਬਿੱਲੀ ਸੀ। ਇਹ ਛੋਟੇ ਹੁੰਦੇ ਆ ਨਾ, ਇਹਨੂੰ ਫਿਰ ਕਹੀਦਾ ਸੀ ਵੀ ਹੁਣ ਦੁੱਧ ਨੂੰ ਜਾਗ ਲਾਣਾ, ਤੂੰ ਬਿੱਲੀ ਨੂੰ ਟੋਕਰੇ ਥੱਲੇ ਕਰ ਦੇ, ਬਿੱਲੀ ਦੇਖ ਲੈ ਤੇ ਬਿੱਲੀ ਨੇ ਦੁੱਧ ਖਰਾਬ ਕਰ ਦੇਣਾ। ਤੇ ਇਹਦੀ ਆਦਤ ਬਣ ਗਈ, ਇਹ ਕਰਦੀ ਰਹੀ, ਬਚਪਨ ਤੋਂ ਕਰਦੀ ਸੀ, ਜਵਾਨੀ ਤੱਕ ਕਰਦੀ ਰਹੀ। ਹੁਣ ਵਿਆਹ ਹੋ ਗਿਆ ਵੀ ਚੱਲ ਤੁਹਾਡੇ ਘਰ ਨਹੀਂ ਬਿੱਲੀ ਤਾਂ ਚੰਗੀ ਗੱਲ। ਇਹ ਹੁਣ ਕਰਦੇ ਰਹੇ ਆ। ਹੁਣ ਕੀ ਜੇ ਤਾਂ ਜਿਹੜਾ ਪਿੱਪਲ ਹੁੰਦਾ, ਪਿੱਪਲ ਦੀਆਂ ਜੜ੍ਹਾਂ ਨੂੰ ਪਾਣੀ ਦਿਓ ਤਾਂ ਸਮਝਿਆ ਜਾਏ ਵੀ ਚਲੋ ਉਹਨੂੰ ਪੌਦੇ ਨੂੰ ਪਾਣੀ ਦੇ ਰਹੇ, ਤਣਿਆਂ ਨੂੰ ਪਾਣੀ ਦਿੱਤਾ ਜਾਂਦਾ। ਹੁਣ ਉਹ ਧਾਗੇ ਉਹਨੂੰ ਲਪੇਟੇ ਜਾ ਰਹੇ ਆ, ਦਰਖਤ ਨੂੰ ਲਪੇਟੇ ਜਾ ਰਹੇ ਆ। ਕਲਗੀਧਰ ਪਾਤਸ਼ਾਹ ਜੀ ਮਹਾਰਾਜ ਕੁਰਸ਼ੇਤਰ ਆਏ ਤੇ ਉਹ ਪੰਡਤ ਘੇਰ ਲਿਆ ਗੁਰੂ ਸਾਹਿਬ ਜੀ ਨੂੰ, ਕਹਿੰਦੇ ਜੀ ਗਊ ਦਾਨ ਕਰੋ। ਗਊ ਹੁਣ ਕਰਮ ਕਾਂਡ ਸੀ, ਗਾਂ ਤਾਂ ਉਹੀ ਲੈ ਕੇ ਜਾਂਦੇ ਸੀ ਨਾ, ਗਾਂ ਵੀ ਉਹਨਾਂ ਦੀ। ਅੱਜ ਜਿੱਦਾਂ ਅੱਜ ਵੀ ਬੈਠੇ ਹੁੰਦੇ ਆ ਤੀਰਥਾਂ ਦੇ ਉੱਪਰ, ਚਾਰਾ ਵੀ ਉਹਨਾਂ ਦਾ, ਗਾਵਾਂ ਵੀ ਉਹਨਾਂ ਦੀਆਂ। ਗਾਵਾਂ ਨੂੰ ਚਾਰਾ ਪਾਓ, ਚਾਰਾ ਖਰੀਦ ਕੇ ਗਾਵਾਂ ਵੀ ਉਹਨਾਂ ਦੀਆਂ ਰੱਜ ਜਾਂਦੀਆਂ, ਪੈਸਾ ਵੀ ਉਹਨਾਂ ਨੂੰ ਮਿਲ ਜਾਂਦਾ, ਕੰਮ ਵੀ ਉਹਨਾਂ ਦਾ ਹੁੰਦਾ। ਇੱਕ ਕਰਮ ਕਾਂਡ ਬਣਾ ਦੇ। ਤੇ ਪਾਤਸ਼ਾਹ ਜੀ ਨੇ ਆਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸੋਚਦੇ ਆ। ਉਹ ਫੇਰ ਆ ਗਏ ਥੋੜ੍ਹੀ ਦੇਰ ਬਾਅਦ। ਪਾਤਸ਼ਾਹ ਜੀ ਨੇ ਗਧਾ ਬੁਲਾਇਆ ਤੇ ਗਧਾ ਕਹਿੰਦਾ ਜੀ ਸਤਿਗੁਰੂ ਮਹਾਰਾਜ ਨੂੰ ਕਹਿਣ ਲੱਗਾ, ਉਹ ਪੰਡਤ ਕਹਿਣ ਲੱਗਾ ਇਹ ਤਾਂ ਨਹੀਂ ਹੋਣਾ ਦਾਨ। ਤੇ ਸਤਿਗੁਰੂ ਨੇ ਬੜਾ ਕੀਮਤੀ ਹਾਰ ਕੱਢ ਕੇ ਉਹ ਗਧੇ ਦੇ ਗਲ 'ਚ ਪਾਤਾ। ਕਹਿੰਦੇ ਹੁਣ? ਕਹਿੰਦੇ ਜੀ ਲੈ ਜਾ। ਤੇ ਕਹਿਣ ਦਾ ਭਾਵ ਉਹ ਕਰਮ ਕਾਂਡ ਕੁਰਾਹੇ ਪੈ ਗਿਆ ਤੇ ਆਉਣ ਦਾ ਵਾਪਸ ਯਤਨ ਨਹੀਂ ਕਰ ਰਿਹਾ ਵੀ ਅਸੀਂ ਕਰ ਰਹੇ ਸੀ। ਉਹ ਕਿਹੜੀ ਜਿਹੜੀਆਂ ਬਾਰ-ਬਾਰ ਚੀਜ਼ ਕਰਦੇ ਨਾ, ਉਹ ਮਰਜ਼ਾਦਾ ਬਣ ਜਾਂਦੇ। ਉਹ ਸਾਡੇ ਵਿੱਚ ਕਈ ਚੀਜ਼ਾਂ ਇੰਨੀਆਂ ਪੱਕ ਗਈਆਂ, ਕਹਿੰਦੇ ਜੀ ਪੁਰਾਤਨ ਮਰਜ਼ਾਦਾ ਹੈ। ਹੁਣ ਜੇ ਤੁਸੀਂ ਆ ਦੋ ਚਾਰ ਸਾਲ ਪਹਿਲਾਂ ਕਿਸੇ ਨਾਮ ਸੁਣਿਆ ਸੀ ਚੁਪਹਿਰਾ ਕੀ ਹੁੰਦਾ? ਆਹੋ ਪੱਕਾ ਹੋ ਗਿਆ ਨਾ। ਜੇ ਹੁਣ ਸਾਡੇ ਅੱਗੇ ਬੱਚੇ ਆਉਣਗੇ ਉਹੀ ਕਹਿਣਗੇ ਇਹ ਤਾਂ ਪੁਰਾਤਨ ਮਰਜ਼ਾਦਾ, ਸਾਡੇ ਪਿਤਾ ਜੀ, ਦਾਦਾ ਜੀ ਵੀ ਦਾਦੀ ਸਾਡੀ ਕਰਦੀ ਸੀ। ਆ ਜੇ ਹੁਣ ਤੁਸੀਂ ਨਹੀਂ ਰੋਕਿਆ ਨਾ, ਆ ਜਿਹੜੇ ਕੇਕ ਕੱਟ ਕੇ ਬਾਬਾ ਦੀਪ ਸਿੰਘ ਦੇ ਕੇਕ ਤੇ ਤਾੜੀਆਂ ਮਾਰ ਰਹੇ ਆ, ਅੱਗੇ ਜਾ ਕੇ ਤੁਹਾਡੇ ਆਉਣ ਵਾਲੇ ਬੱਚੇ ਇਹੀ ਕਹਿਣਗੇ ਵੀ ਗੁਰਦੁਆਰੇ ਜਦੋਂ ਗੁਰਪੁਰਬ ਹੋਣਾ ਤੇ ਕੇਕ ਕੱਟਣਾ, ਹੈਪੀ ਬਰਥਡੇ ਬਾਬਾ ਦੀਪ ਸਿੰਘ ਕਰਨਾ ਹੈ। ਤੇ ਪੱਕੀ ਗੱਲ ਹੋ ਜਾਏਗੀ, ਉਹਨੂੰ ਮਰਜ਼ਾਦਾ ਕਰਮ ਕਾਂਡ ਬਣ ਜਾਏਗਾ। ਕੁਰਾਹੇ ਤਾਂ ਪੈ ਚੁੱਕੇ ਹਾਂ ਅਸੀਂ। ਤੇ ਪਰ ਗੁਰੂ ਮਹਾਰਾਜ ਜਿੰਨੇ ਤੱਕ ਬਾਣੀ ਦਾ ਨਾਲ ਸਾਂਝ ਨਹੀਂ ਪਾਵਾਂਗੇ, ਤੇ ਗੁਰੂ ਮਹਾਰਾਜ ਕਹਿੰਦੇ ਕਰਮ ਕਾਂਡ ਬਹੁ ਕਰਹਿ ਆਚਾਰ ਬਿਨ ਨਾਵੈ ਧ੍ਰਿਗ ਧ੍ਰਿਗ ਹੰਕਾਰ। ਮੈਂ ਬੇਨਤੀ ਕਰ ਰਿਹਾ ਸੀ, ਕਲਗੀਧਰ ਪਾਤਸ਼ਾਹ ਮਹਾਰਾਜ ਉਹਦੇ ਡੇਰੇ ਤੇ ਜਾਂਦੇ ਆ। ਉਹ ਜਦੋਂ ਦੇਖਦਾ ਵੀ ਪਾਤਸ਼ਾਹ ਜੀ ਆ ਗਏ ਆ, ਹੈ ਤਾਂ ਉਹਨੂੰ ਹੰਕਾਰ ਬਹੁਤ ਸੀ, ਪਰ ਜਦੋਂ ਗੁਰੂ ਸਾਹਿਬ ਜੀ ਨਾਲ ਬਚਨ ਬਿਲਾਸ ਕਰਦਾ, ਗੁਰੂ ਮਹਾਰਾਜ ਜੀ ਪੂਰਾ ਉਹਨੂੰ ਅੰਦਰੋਂ ਧੋ ਦਿੰਦੇ ਆ। ਜਦੋਂ ਹੰਕਾਰ ਬੰਦੇ ਦਾ ਖਤਮ ਹੁੰਦਾ ਨਾ, ਬੰਦਾ ਹਲਕਾ ਹੋ ਜਾਂਦਾ ਹੈ। ਨਹੀਂ ਤਾਂ ਬੰਦਾ ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ। ਜੇ ਥੋੜ੍ਹਾ ਬਹੁਤਾ ਪੈਸਾ ਆ ਜਾਏ ਨਾ, ਆਮ ਬੰਦਿਆਂ ਦੀ ਮੈਂ ਗੱਲ ਕਰ ਰਿਹਾ, ਤੇ ਉਹ ਬੰਦੇ ਨੂੰ ਬੰਦਾ ਨਹੀਂ ਸਮਝਦੇ ਵੀ ਮੈਂ ਤਾਂ ਇੱਦਾਂ ਬੰਦੇ ਖਰੀਦ ਲਾਂ, ਮੈਂ ਤਾਂ ਆਹ ਕਰਦੇ ਹਾਂ, ਆਹ ਕਰਦੇ ਹਾਂ। ਆਉਂਦਾ ਨਾ ਕਿੰਨਾ ਹੰਕਾਰ ਹੁੰਦਾ, ਸਭ ਕੁਝ ਖਤਮ ਹੋ ਜਾਂਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹਦੇ ਅੱਗੇ ਹੰਕਾਰ ਨਹੀਂ ਚੱਲਦਾ। ਹਰ ਜੀਉ ਹੰਕਾਰ ਨਾ ਪਾਵੇ। ਔਰ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਜਦੋਂ ਪਾਤਸ਼ਾਹ ਜੀ ਦੇ ਬਚਨਾਂ ਨੂੰ ਕਮਾਉਂਦਾ ਹੈ, ਅੰਦਰੋਂ ਹਲਕਾ ਹੋ ਕੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਢਹਿ ਪੈਂਦਾ। ਸਤਿਗੁਰੂ ਤਾਂ ਚਾਹੁੰਦਾ ਕਿ ਮੇਰਾ ਸਿੱਖ ਅੰਦਰੋਂ ਬਾਹਰੋਂ ਇੱਕ ਹੋ ਜਾਏ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਕਹਿੰਦੇ ਬਿਨ ਨਾਵੈ ਧ੍ਰਿਗ ਧ੍ਰਿਗ ਹੰਕਾਰ, ਬੰਧਨ ਬਾਂਧਿਓ ਮਾਇਆ ਫਾਸ। ਮਾਇਆ ਦੇ ਬੰਧਨਾਂ ਵਿੱਚ ਫਸਿਆ ਹੋਇਆ ਹੈ। ਜਨ ਨਾਨਕ ਛੂਟੈ ਗੁਰ ਪਰਗਾਸ। ਜਦੋਂ ਅਸੀਂ ਵਿਸ਼ਰਾਮ ਸਹੀ ਦੇ ਦਿੰਦੇ ਹਾਂ, ਅਰਥ ਆਪਣੇ ਆਪ ਆ ਜਾਂਦਾ ਹੈ। ਜੇ ਹੁਣ ਆਪਾਂ ਇੱਥੇ ਬੋਲ ਦਾਂਗੇ ਜਨ ਨਾਨਕ ਛੂਟੈ ਗੁਰ ਪ੍ਰਗਾਸ, ਤੇ ਗਲਤ ਹੋ ਜਾਏਗਾ ਵੀ ਗੁਰੂ ਨਾਨਕ ਛੁੱਟ ਗਿਆ। ਜਨ ਨਾਨਕ ਛੂਟੈ ਗੁਰ ਪ੍ਰਗਾਸ, ਕੌਣ ਛੁੱਟੇ? ਗੁਰਮੁਖ ਪ੍ਰਾਣੀ ਨਾਮ ਹਰ ਧਿਆਇ, ਜਿਹੜਾ ਪ੍ਰਾਣੀ ਨਾਮ ਧਿਆਏਗਾ। ਜਨ ਨਾਨਕ ਛੂਟੈ ਗੁਰ ਪ੍ਰਗਾਸ, ਜਿਹੜਾ ਗੁਰੂ ਦੀ ਕਿਰਪਾ ਪ੍ਰਾਪਤ ਕਰਦਾ ਹੈ। ਸਤਿਗੁਰੂ ਕਹਿੰਦੇ ਗੁਰਮੁਖ ਪ੍ਰਾਣੀ ਨਾਮ ਹਰ ਧਿਆਏ, ਜਨਮ ਜੀਤ ਲਾਹਾ ਨਾਮ ਪਾਏ। ਫਿਰ ਤੈਨੂੰ ਕੋਈ ਸ਼ਰਧਾਂਜਲੀਆਂ ਦੀ ਲੋੜ ਨਹੀਂ ਪੈਣੀ, ਤੂੰ ਤਾਂ ਆਪਣਾ ਜੀਵਨ ਆਪ ਹੀ ਸਫਲ ਕਰਕੇ ਚਲੇ ਜਾਏਗਾ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਘਾਲ ਨਾ ਘਾਲ ਕੇ ਗਏ ਤੇ ਆਪ ਤਾਂ ਚਲੇ ਗਏ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।